ਬੜੀ ਖੁਸ਼ੀ ਦੀ ਗੱਲ ਹੈ ਮਾਨਜੂਗ ਮੁੱਖ ਮੰਤਰੀ ਪੰਜਾਬ ਜੋ ਕਿ ਪੰਜਾਬ ਦਾ ਦਰਦ ਰੱਖਦੇ ਨੇ ਔਰ ਮੈਂ ਦੇਖ ਰਿਹਾ ਜਦੋਂ ਦੀ ਪੰਜਾਬ ਦੇ ਵਿੱਚ ਸਰਕਾਰ ਬਣੀ ਹੈ ਉਹਨਾਂ ਨੇ ਰਾਹ ਦੇਣੇ ਕੀਤਾ ਹੋਇਆ ਔਰ ਲੋਕ ਵੀ ਅੱਜ ਪ੍ਰਸ਼ੰਸਾ ਜਿਹੜੀ ਆ ਉਹਨਾਂ ਦੀ ਮਿਹਨਤ ਦੀ ਕਰ ਰਹੇ ਨੇ ਸੋ ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੀਆਂ ਕਈ ਰੂਟ ਤੇ ਦੁਰਘਟਨਾ ਹੋ ਜਾਂਦੀਆਂ ਸੀ ਕਈਆਂ ਦੀਆਂ ਜਾਨਾਂ ਵੀ ਜਾ ਚੁੱਕੀਆਂ ਸੀ ਕਿਉਂਕਿ ਸਮੇਂ ਸਿਰ ਹਸਪੀਟਲ ਤੱਕ ਪਹੁੰਚਣ ਕਰ ਸੀ ਅੱਜ ਬਟਾਲੇ ਵਿਖੇ ਸਾਨੂੰ ਮਟਾਲਾ ਪੁਲਸ ਨੂੰ ਜਿਹੜੀਆਂ ਐਸਐਸਐਫ ਜਿਹੜੀਆਂ ਸਰਕ ਸੁਰੱਖਿਆ ਫੋਰਸ ਜਿਹੜੀ ਹੈ ਉਹ ਮਹੱਈਆਂ ਕਰਾਈਆਂ ਗਈਆਂ ਨੇ ਸਾਨੂੰ ਗੱਡੀਆਂ ਜਿਹੜੀਆਂ ਪ੍ਰੋਵਾਈਡ ਕੀਤੀਆਂ ਗਈਆਂ ਨਾਲ ਟੀਮਾਂ ਜਿਹੜੀਆਂ ਨਾਲ ਦਿੱਤੀਆਂ ਗਈਆਂ ਨੇ ਮੈਂ ਤੈਅ ਦਿਲੋਂ ਸ਼ੁਕਰਗੁਜ਼ਾਰ ਕਰਦਾ ਹਾਂ ਕਿਉਂਕਿ ਜੋ ਅਸੀਂ ਲੋਕਾਂ ਨੂੰ ਕਿਹਾ ਸੀ ਵੀ ਤੁਹਾਡੇ ਹੱਕਾਂ ਲਈ ਤੁਹਾਡੇ ਹੱਕ ਸੱਚ ਲਈ ਨਾਲ ਤੁਰਾਂਗੇ ਤੁਹਾਡੀ ਹਿਫਾਜ਼ਤ ਲਈ ਨਾਲ ਤੁਰਾਂਗੇ ਇਹ ਵੀ ਜਿਹੜਾ ਮਾਨਜੁਗ ਮੁੱਖ ਮੰਤਰੀ ਪੰਜਾਬ ਜੀ ਦਾ ਬਹੁਤ ਵੱਡਾ ਮੈਂ ਕਹਿ ਸਕਦਾ ਵੀ ਉਹ ਪਰਾਲਾ ਹੈ ਕਿਉਂਕਿ ਇਹ ਜਿਹੜੀਆਂ ਗੱਡੀਆਂ ਨੇ ਹਮੇਸ਼ਾ ਰੋਡ ਦੇ ਉੱਤੇ ਰਹਿਣਗੀਆਂ ਜਦੋਂ ਵੀ ਕਿਤੇ ਕੋਈ ਦੁਰਘਟਨਾ ਹੁੰਦੀ ਹੈ ਰੱਬ ਨਾ ਕਰੇ ਕੋਈ ਕਿਸੇ ਦਾ ਨੁਕਸਾਨ ਹੋਵੇ ਪਰ ਜਦੋਂ ਵੀ ਜੇ ਕੋਈ ਅਚਾਨਕ ਐਸੀ ਕੋਈ ਦੁਰਘਟਨਾ ਹੁੰਦੀ ਹੈ ਤੇ ਜਿਹੜੀ ਸਾਡੀ ਸੜਕ ਸੁਰੱਖਿਆ ਫੋਰਸ ਜਿਹੜੀ ਆ ਉਹ 24 ਘੰਟੇ ਲੋਕਾਂ ਦੀ ਹਿਫਾਜ਼ਤ ਲਈ ਤਿਆਰ ਆ ਇਹਦੇ ਵਿੱਚ ਇੱਕ ਪ੍ਰਸ਼ੰਸਾ ਦਾ ਵਿਸ਼ੇ ਵੀ ਹੈ ਲੋਕਾਂ ਵਿੱਚ ਇੱਕ ਵੱਖਰੀ ਖੁਸ਼ੀ ਦੀ ਲਹਿਰ ਆ ਕਿਉਂਕਿ ਆ ਖੜੇ ਸੀ ਆਪਾਂ ਤੇ ਸਾਡੇ ਨਾਲ ਤੁਰਦੇ ਲੋਕ ਵੀ ਅੱਜ ਕਾਫੀ ਨਾਲ ਰੁਕੇ ਵੀ ਹੋਰ ਉਹ ਵੀ ਵਧਾਈ ਸਾਨੂੰ ਜਿਹੜੀ ਦੇ ਰਹੇ ਨੇ ਵੀ ਮਾਨਜੂਬ ਮੁੱਖ ਮੰਤਰੀ ਪੰਜਾਬ ਜੋ ਕੀ ਹੈ ਪੰਜਾਬ ਦੇ ਹਿੱਤਾਂ ਲਈ ਬਹੁਤ ਵਧੀਆ ਕੰਮ ਕਰ ਰਹੇ ਨੇ ਔਰ ਮੈਂ ਧੰਨਵਾਦ ਕਰਨਾ ਹੈ ਮੈਡਮ ਐਸਐਸਪੀ ਸਾਡੇ ਜਿਹੜੇ ਅਸ਼wini Goyal ਜੀ ਜਿਨ੍ਹਾਂ ਨੇ ਬਟਾਲੇ ਦੀ ਡਵੈਲਪਮੈਂਟ ਨੂੰ ਬਟਾਲਾ ਜ਼ਿਲ੍ਹੇ ਨੂੰ ਫੋਕਸ ਨੂੰ ਬਹੁਤ ਵਧੀਆ ਢੰਗ ਨਾਲ ਜਿਹੜਾ ਕੰਮ ਕਰਾ ਰਹੇ ਨੇ ਔਰ ਇਹਨਾਂ ਦੇ ਆਉਣ ਤੋਂ ਬਾਅਦ ਸਾਡੇ ਬਟਾਲੇ ਦੇ ਵਿੱਚ ਜਿਹੜੀ ਕ੍ਰਾਈਮ ਦੀ ਸਥਿਤੀ ਸੀ ਉਹ ਅੱਜ ਕ੍ਰਿਮੀਨਲ ਕੋਈ ਕਰਤੇ ਰਹਿੰਦਾ ਪਰ ਇਹਨਾਂ ਨੂੰ ਪਤਾ ਲੱਗਦਾ ਵੀ ਹੁਣ ਬਖਸ਼ਿਆ ਨਹੀਂ ਜਾਊਗਾ ਸੋ ਮੈਂ ਤੈਹਦ ਨੂੰ ਧੰਨਵਾਦ ਕਰਦਾ ਕਿਉਂਕਿ ਇਹਨਾਂ ਦੀ ਮਿਹਨਤ ਜਿਹੜੀ ਹੈ ਬਹੁਤ ਜ਼ਿਆਦਾ ਹੈ ਥੈਂਕ ਯੂ ਅੱਛਾ ਇਹ ਜੋ ਜਿਵੇਂ ਮਦਰ ਸਾਹਿਬ ਕਹਿ ਰਹੇ ਸੀ ਸੜਕ ਸੁਰੱਖਿਆ ਫੋਰਸ ਜੋ ਹੈ ਲੋਕ ਪਾਰਟਿਕੂਲਰਲੀ ਜੋ ਆਪਣੇ ਨੈਸ਼ਨਲ ਹਾਈਵੇਜ਼ ਹੈਗੇ ਔਰ ਨਾਲ ਹੀ ਜੋ ਮੇਨ ਰੋਡ ਸਟੇਟ ਰੋਡਸ ਹੈਗੇ ਉਨਾਂ ਨੂੰ ਕਵਰ ਕਰਨ ਵਾਸਤੇ ਹੈਗੀ ਇਹ ਇੱਕ ਇਮਰਜੈਂਸੀ ਰਿਸਪੌਂਸ ਕੇ ਤੌਰ ਤੇ ਕੰਮ ਕਰਦੇ ਆਂ ਔਰ ਹਰ 30 ਕਿਲੋਮੀਟਰ ਦੇ ਵਿੱਚ ਇੱਕ ਗੱਡੀ ਜੋ ਇੱਕ ਗੱਡੀ ਦਾ ਜੋ ਦਾਇਰਾ ਦਿੱਤੀ ਗਈ ਹੈਗੀ ਉਹ 30 ਕਿਲੋਮੀਟਰ ਦੀ ਦਿੱਤੀ ਹੈ ਤਾਂ ਉਹਦੇ ਹਿਸਾਬ से ਸਾਡੇ ਜੋ ਬਟਾਲਾ ਜ਼ਿਲ੍ਹਾ ਬਟਾਲਾ ਦੇ ਚਾਰ ਜੋ ਗੱਡੀਆਂ ਹੈ ਆਲਰੇਡੀ ਸਭ ਨੂੰ ਚੱਲ ਰਹੇ ਹੈਗੇ ਔਰ ਇਹਦੇ ਨਾਲ ਇੱਕ ਇੰਟਰਸੈਪਟਰ ਜੋ ਹੈਗਾ ਉਹ ਵੀ ਸਭ ਨੂੰ ਮਿਲ ਰਿਹਾ ਹੈ ਜੋ ਅਪ ਸਫ ਦਾ ਮੇਨ ਕੰਮ ਹੈਗਾ ਇੱਕ ਤੋ ਜੋ ਵੀ ਕੰਜੈਸ਼ਨ ਵਗੈਰਾ ਹੁੰਦੀ ਆ ਰੋਡ ਦੇ ਵਿੱਚ ਜਿਵੇਂ ਹਾਈਵੇ ਹਾਈਵੇਜ਼ ਤੇ ਹੁੰਦੇ ਆ ਉਹਨਾਂ ਦਾ ਖਿਆਲ ਰੱਖਣੀ ਹੈ ਕਿ ਕੋਈ ਕੰਜੈਸ਼ਨ ਨਾ ਹੋਵੇ ਉਹਨਾਂ ਨੂੰ ਇਮੀਡੀਏਟਲੀ ਖੁਲਵਾੜਾ ਔਰ ਦੂਜੀ ਮੋਸਟ ਇੰਪੋਰਟੈਂਟ ਜੋ ਹੈਗਾ ਕੋਈ ਵੀ ਐਕਸੀਡੈਂਟ ਵਿਕਟਿਮ ਜੋ ਰਹਿ ਗਏ ਨੇ ਉਹਨਾਂ ਨੂੰ ਉਹਨਾਂ ਦਾ ਫਰਸਟ ایڈ ਕਰਨਾ ਔਰ ਐਂਬੂਲੈਂਸ ਆਉਣ ਦੇ ਵਿੱਚ ਅਗਰ ਸਮਾਂ ਲੱਗਦੀ ਹੈ ਤਾਂ ਫਿਰ ਉਹਨਾਂ ਨੂੰ ਇਮੀਡੀਏਟਲੀ ਨੇੜੇ ਵਾਲੇ ਜੋ ਹਸਪਤਾਲ ਹੁੰਦੀ ਹੈ ਉੱਥੇ ਉਹਨਾਂ ਨੂੰ ਪਹੁੰਚਾਉਣਾ ਹੈਗਾ ਉਹਦੇ ਨਾਲ ਨਾਲ ਹੀ ਜੋ ਆਪਣੀ ਟ੍ਰਾਫਿਕ ਦੀ ਅਵੇਰਨੈਸ ਹੁੰਦੀ ਹੈ ਔਰ जो लोकल पुलिस होंगे उन्होंने इन्होंने सहायता देनी हैगी अवेयरनैस है, और जो है वो स्कूल पर होंगी है या एक सैमिनार वगैरह करवा के उ अवेयरनैस जो है का, वो जनरेट कर इंडिया क्राइम न्यूज